ਅੱਜ ਦੁਆਬਾ ਸਪੋਰਟਿੰਗ ਕਲੱਬ ਖੇੜਾ ਵੱਲੋਂ ਕਰਤਾਰ ਸਿੰਘ ਬੈਂਸ ਯਾਦਗਾਰੀ ਸਟੇਡੀਅਮ ਖੇੜਾ ਵਿਖੇ 14ਵਾਂ ਦੁਆਬਾ ਕੱਪ ਦੇ ਫਾਈਨਲ ਫੁੱਟਬਾਲ ਟੂਰਨਾਮੈਂਟ ਵਿੱਚ ਪਿੰਡ ਪੱਦਰਦ ਕਲੱਬਾਂ ਵਿਚਕਾਰ ਹੁੰਦਾ ਹੋਇਆ ਸ਼ਾਨਾ ਸ਼ੌਕਤ ਨਾਲ ਸਮਾਪਤ ਹੋਇਆ। ਹਾਂਜੀ ਭਾਈ ਚੌਥਾ ਮਾ ਦਵਾਬਾ ਕੱਪ ਫੁੱਟਬਾਲ ਟੂਰਨਾਮੈਂਟ ਜਿਸ ਦਾ ਅੱਜ ਫਾਈਨਲ ਮੈਚ ਚੱਲ ਰਿਹਾ ਪੰਜਾਬ ਪੁਲਿਸ ਜਲੰਧਰ ਤੇ ਪ੍ਰਿੰਸੀਪਲ ਹਰਪਾਜਨ ਸਿੰਘ ਸਪੋਰਟਿੰਗ ਕਲੱਬ ਪਿੰਡ ਵਰਗ ਦਾ ਫਾਈਨਲ ਖੇੜਾ ਤੇ ਲਗੇਰੀ ਦੋਨੋਂ ਟੀਮਾਂ ਬਰਾਬਰ ਰਹੀਆਂ ਇਹ ਟੂਰਨਾਮੈਂਟ 28 ਜਨਵਰੀ ਦਾ ਨਿਰੰਤਰ ਜਾਰੀ ਆ ਤੇ ਅੱਜ ਅੱਠ ਫਰਵਰੀ ਨੂੰ ਇਹਦਾ ਫਾਈਨਲ ਜਿਹੜਾ ਉਹ ਹੋ ਰਿਹਾ ਤੇ ਬਹੁਤ ਵਧੀਆ ਸਾਡੇ ਦਿਲ ਨੂੰ ਖੁਸ਼ੀ ਆ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਲ ਪ੍ਰਦੇਸ਼ ਮੁੱਚੇ ਉਹਦੇਦਾਰਾਂ ਨੂੰ ਕਿ ਸਾਡੇ ਉਹ ਐਨਆਰਏ ਭਰਾ ਵੱਡੀ ਗਿਣਤੀ ਦੇ ਵਿੱਚ ਇਸ ਟੂਰਨਾਮੈਂਟ ਦੇ ਵਿੱਚ ਸ਼ਾਮਲ ਹੋਇਆ ਦਰਸ਼ਕਾਂ ਦਾ ਤੁਸੀਂ ਹਰ ਦੇਖ ਸਕਦੇ ਆ ਕਿ ਕਿੰਡੀ ਵੱਡੀ ਗਿਣਤੀ ਹਜ਼ਾਰਾਂ ਦੀ ਗਿਣਤੀ ਵਿੱਚ ਦਰਸ਼ਕਾਂ ਜਿਸ ਸਟੇਡੀਅਮ ਦੇ ਵਿੱਚ ਬੈਠੇ ਆ ਸੋ ਦਿਲੋਂ ਖੁਸ਼ੀ ਆ ਇਹ ਸਾਡਾ 14ਵਾਂ ਦੁਆਬਾ ਕੱਪ ਬਿਲਕੁਲ ਸਫਲਤਾਪੂਰਵਕ ਜਿਹੜਾ ਇਹ ਚੱਲ ਰਿਹਾ ਤੇ ਦਵਾਪਾ ਸਪੋਰਟਿੰਗ ਕਲੱਬ ਦਾ ਜਿਹੜਾ ਮੇਨ ਮਕਸਦ ਜੋ ਜੂਨ ਜੁਲਾਈ ਦੇ ਵਿੱਚ ਅਸੀਂ 12 14 ਤੇ ਅੰਡਰ 16 ਦਾ ਟੂਰਨਾਮੈਂਟ ਕਰਾਉਨੇ ਡੇਢ ਮਹੀਨਾ ਲੀਗ ਚੱਲਦੀ ਹੈ ਇਹ ਸਾਡੀ ਸਮੂਚੀ ਟੀਮ ਇਹ ਨਿਰੰਤਰ ਇਸੇ ਤਰ੍ਹਾਂ ਜੋ ਪਹਿਲੇ ਸਾਲ ਤੋਂ 2007 ਤੋਂ ਅਸੀਂ ਜਿੰਨੇ ਅਹੁਦੇਦਾਰ ਮੈਂਬਰ ਚੱਲੇ ਸੀ ਇਹ ਅਸੀਂ ਨਿਰੰਤਰ ਇਸੇ ਤਰ੍ਹਾਂ ਚੱਲ ਰਹੇ ਹਾਂ ਮਹਾਰਾਜ ਕਿਰਪਾ ਕਰਨ ਕਿ ਸਾਡੀ ਸਮੂਚੀ ਟੀਮ ਦਵਾਪਾ ਸਪੋਰਟਿੰਗ ਕਲੱਬ ਦੀ ਇਸੇ ਤਰ੍ਹਾਂ ਇਕੱਠੇ ਹੋ ਕੇ ਹਰ ਸਾਲ ਅਸੀਂ ਟੂਰਨਾਮੈਂਟ ਕਰਾਉਂਦੇ ਰਹੀਏ ਇਸ ਵਾਰ ਸਾਡੇ ਉਹ ਐਨਆਰਆਈ ਭਰਾਵਾਂ ਨੇ ਇਹ ਜੋ ਉੱਗੇ ਲੋਕਾਂ ਦਾ ਇੱਕ ਹਰਜੀਤ ਹਰਗਮ ਹਰਮਨ ਦਾ ਖੁੱਲਾ ਅਖਾੜਾ ਵੀ ਇਸ ਟੂਰਨਾਮੈਂਟ ਦੌਰਾਨ ਕਰਾਇਆ ਤੇ ਆਉਣੇ ਵਾਲੇ ਸਮੇਂ ਦੇ ਵਿੱਚ ਜਿਹੜਾ ਟੂਰਨਾਮੈਂਟ ਕਰਾਉਣਾ ਸਾਡੀ ਇੱਕ दिली ਤਮੰਨਾ ਹੈ ਕਿ ਇਸ ਦੁਆਬਾ ਕਾਪੂਰ ਨੂੰ ਅਸੀਂ 올 ਇੰਡੀਆ ਲੈਵਲ ਦਾ ਟੂਰਨਾਮੈਂਟ ਬਣਾਈਏ ਸੋ ਮੈਨੂੰ ਪੂਰਾ ਆਸਿਆ ਕਿ ਪੂਰੀ ਸਮੁੱਚੀ ਦੁਆਬਾ ਸਪੋਰਟਿੰਗ ਕਲੱਬ ਖੇੜਾ ਮਾਲਪੁਰ ਦੀ ਟੀਮ ਪਿੰਡ ਦੀ ಗ್ರಾಮ ਪੰਚਾਇਤ ਸਾਡੇ ਐਨਆਰਆਈ ਭਰਾ ਅਤੇ ਇਲਾਕਾ ਨਿਵਾਸੀ ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ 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 ਫੁੱਟਬਾਲ ਟੂਰਨਾਮੈਂਟ ਆਇਆ ਰਿਹਾ ਹੈ ਤੇ ਹੁਣ ਜਿਉਂ ਕੀ ਜਾਣ ਬਣਾ ਦੋਪਾਰ ਸਪੋਰਟਿੰਗ ਕਲੱਬ ਛੇੜੇ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਇਹ 14ਵਾਂ ਫੁੱਟਬਾਲ ਟੂਰਨਾਮੈਂਟ ਜਿਹੜਾ ਉਹ ਕਰਾਇਆ ਜਾ ਰਿਹਾ ਜਿਹਦੇ ਅੱਜ ਫਾਈਨਲ ਦੇ ਮੌਕੇ ਦੇ ਉੱਪਰ ਇੱਥੇ ਖੇਡਣ ਦਾ ਮੌਕਾ ਮਿਲੇਆ ਔਰ ਇਹ ਟੂਰਨਾਮੈਂਟ ਜਿੱਥੇ ਪਿੰਡਾਂ ਦੇ ਕਲੱਬ ਇਹਦੇ ਵਿੱਚ ਜਿਹੜੇ ਵੱਡੇ ਕਲੱਬ ਦਿੱਤਾ ਲੈਂਦੇ ਆ ਉੱਥੇ ਜਿਹੜੀਆਂ ਹੋਰ ਆਪਣੇ ਸਪੋਰਟਸਿੰਗ ਦੇ ਵੱਡੇ ਕਲੱਬ ਹੈਗੇ ਆ ਚਾਹੇ ਪੰਜਾਬ ਪੁਲਿਸ ਹੋਆ ਜਾਂ ਜਿਹੜੀ ਰੇਲ ਕੋਈ ਹੋਖਤੀ ਆ ਉਹ ਸਾਰੇ ਵੱਡੇ ਵੱਡੇ ਕਲੱਬ ਇੱਥੇ ਆਂਦੇ ਆ ਮੈਂ ਸਮਝਦਾ ਕਿ ਇਹ ਬਹੁਤ ਵੱਡਾ ਇਲਾਕੇ ਦਾ ਜੋਗਧਾਮ ਦੇ ਨਾਮ ਪਰ ਗਵਾਪਤ ਖੇੜੇ ਜੀ ਦਾ ਇਹ ਅਪਰਾਲਾ ਆ ਜਿਹਦੇ ਵਿੱਚ ਸਾਡੇ ਮੰਦੋ ਵਿੱਚ ਲੱਕੇ ਨੂੰ ਜੋ ਮਾਣ ਹੈ ਫੁੱਟਬਾਲ ਨਾਲ ਪੇਡਾ ਉਹਨੂੰ ਟਾਈਮ ਰੱਖਣ ਵਾਸਤੇ ਇਹ ਟੂਰਨਾਮੈਂਟ ਕਰਾਇਆ ਜਾਂਦਾ ਔਰ ਮੈਨੂੰ ਖੁਸ਼ੀ ਹੈ ਕਿ ਅੱਜ ਦੇ ਇਸ ਟੂਰਨਾਮੈਂਟ ਤੋਂ ਬਾਅਦ ਰੋਜ ਅੱਜ ਇੱਕ ਗਣਸ਼ੰਕਰ ਜਿਹੜਾ ਜਨੈਥ ਸਿੰਘ ਸਪੋਰਟਿੰਗ ਕਲੱਬ ਟੂਰਨਾਮੈਂਟ ਸ਼ੁਰੂ ਹੋਇਆ ਉਸ ਤੋਂ ਬਾਅਦ ਜਲਦੀ ਬਾਅਦ ਪੈਂਸਿਪਲ ਹਰਪਜਤ ਸਿੰਘ ਮੋਰੀਆ ਟੂਰਨਾਮੈਂਟ ਵੀ ਸ਼ੁਰੂ ਹੋਣਾ ਇਹ ਤੇ ਰਤਨ ਅਨਸਾਰ ਨੀਨਾਂ ਸਿੰਘ ਯਾਦਗਾਰੀ ਟੂਰਨਾਮੈਂਟ ਪਾਲਦੀ ਉਹ ਸ਼ੁਰੂ ਹੋਣਾ ਇੱਕ ਲੜੀ ਜਿਹੜੀ ਸ਼ੁਰੂ ਹੋ ਜਾਂਦੀ ਹੈ ਕਰਕੇ ਸਾਨੂੰ ਬੜਾ ਫਖਰ ਤੇ ਮਾਰਿਆ ਕਿ ਸਾਡੇ ਇਸ ਇਲਾਕੇ ਨੇ ਫੁੱਟਬਾਲ ਨੂੰ ਨੋ ਉਹ ਤੱਕ ਪਹੁੰਚਾਉਣ ਵਾਸਤੇ ਮੜਾ ਪ੍ਰਾਰਥਨਾ ਕੀਤੇ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੀ ਨੌਜਵਾਨ ਖੇਡਾਂ ਤੋਂ ਦੂਰ ਹਟ ਕੇ ਨਸ਼ੇ ਦੇ ਲੱਗ ਰਹੇ ਨੇ ਦੇਖੋ ਸਾਡੀ ਇਹੀ ਕੋਸ਼ਿਸ਼ ਹੈ ਮੈਂ ਇਹ ਕਲੱਬ ਦੇ ਵਿੱਚ ਮੈਂ ਵੀ ਮੈਂਬਰ ਹਾਂ ਸਾਡੀ ਕੋਸ਼ਿਸ਼ ਇਹ ਹੈ ਕਿ ਆਪਾਂ ਆਪਣੇ ਨੌਜਵਾਨਾਂ ਨੂੰ ਗੰਧ ਭਾਏ ਤੋਂ ਬਚਾਉਣ ਵਾਸਤੇ ਖੇਡਾਂ ਨਾਲ ਜੋੜੀਏ ਕਲੱਬਾਂ ਨਾਲ ਜੋੜੀਏ ਗਰਾਊਂਡਾਂ ਨਾਲ ਜੋੜੀਏ ਔਰ ਸਾਨੂੰ ਇਹ ਵੀ ਹੈ ਕਿ ਬੇਸ਼ੱਕ ਇਹ ਗੱਲ ਕਹੀ ਜਾਂਦੀ ਹੈ ਕਿ ਨੌਜਵਾਨ ਜਿਹੜੇ ਆ ਕਾਤ ਪਰੇ ਜਾ ਰਹੇ ਆ ਸਾਡੇ ਇਲਾਕੇ ਦੇ ਵਿੱਚੋਂ ਬਹੁਤ سارے ਨੌਜਵਾਨ ਅੱਜ ਵੱਡੇ ਕਲੱਬਾਂ ਦੇ ਵਿੱਚ ਖੇਡਦੇ ਆ ਉਹ ਸਾਰੇ ਇਹਨਾਂ ਗਰਾਊਂਡਾਂ ਵਿੱਚੋਂ ਖੇਡ ਗਏ ਉਹਨਾਂ ਨੇ ਵੱਡੇ ਜਿਹੜੇ ਆਪਣੇ ਨਾਂ ਹੋਰ ਹੋ ਜਾਂ ਕਿਤੇ ਆ ਤੋਂ ਮੈਸ ਰੋਕੇ ਤੇ ਸਾਡੇ ਪ੍ਰਬੰਧਨ ਕਰਨ ਉਹ ਸਾਡੇ ਜਿਹੜੇ ਕਲੱਬ ਦੇ ਮੈਂਬਰ ਉਹਨਾਂ ਨੂੰ ਬਹੁਤ ਬਹੁਤ ਬਧਾਈ ਦਿੰਦਾ ਦਸ਼ਕਾਤਨ ਬਾਦ ਕਰਦਾ ਮੀਡੀਆ ਦਾ ਧੰਨਵਾਦ ਕਰਦਾ ਆਲਰੇਡੀ ਟੀਮਾਂ ਇੱਥੇ ਆਈਆਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਪਿਛਲੇ ਇੱਕ ਹਫ਼ਤੇ ਤੋਂ ਇੱਥੇ ਆਪਣਾ ਜਿਹੜਾ ਪਾਰਟਿਸਿਪੇਟ ਕੀਤਾ ਉਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪੰਜਾਬ ਪੁਲਿਸ ਜਲੰਧਰ ਇਸ ਸਾਲ ਦੀ ਰਨਰ ਅੱਪੀ ਪਾਜਾ ਪਾਜਾ ਸਾਰੇ ਲੈ ਗਿਆ ਆਓ ਜੀ ਆਓ ਜੀ ਵਾ ਤਾੜੀਆਂ ਕਾੰਦੇ ਦੀ ਮਾਰਦੇ ਦੇਖੋ ਟੀਮਾਂ ਫਾਈਨਲ ਦੇ ਵਿੱਚ ਪਹੁੰਚੀਆਂ ਹਾਂ ਤੇ ਪਲੈਂਟੀ ਕਿੱਕਾਂ ਦੇ ਵਿੱਚ ਹੋਰ ਕੀ ਵੇ ਜੇਤੂ ਟ੍ਰੋਫੀ ਲੈ ਰਹੀ ਟੀਮ ਤਾੜੀਆਂ ਮਾਰੋ ਸਾਰੇ ਜਣੇ ਦਵਾਬ ਕਾਦ ਮੇਰੇ ਦਵਾਬਾ ਕੱਪ ਦੀ ਜੇਤੂ ਟੀਮ ਬਹੁਤ ਬਹੁਤ ਵਧਾਈਆਂ ਕੋਪ ਸਾਹਿਬ ਬਹੁਤ ਬਹੁਤ ਵਧਾਈਆਂ ਜੀ